ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਦੋਂ ਇੱਕ ਘਰ ਦੇ ਵਿੱਚ ਵੜ ਕੇ ਕੁਝ ਲੋਕਾਂ ਵੱਲੋਂ ਇੱਕ ਔਰਤ ਦੇ ਉੱਤੇ ਤਾਬੜਤੋੜ ਜਿਹੜਾ ਹੈ ਹਮਲਾ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿ ਉਸ ਦੇ ਜਿਹੜੀ ਨੇ ਮੌਤ ਹੋ ਚੁੱਕੀ ਹੈ। ਤਾਂ ਅਸੀਂ ਇਸ ਵੇਲੇ ਉਸ ਘਰ 'ਚ ਖੜੇ ਹਾਂ। ਦੱਸਣਾ ਚਾਹਾਂਗੇ ਕਿ ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਸੀ, ਤਾਂ ਅਦਾਲਤ ਦੇ ਵਿੱਚ ਕੋਈ ਇਹਨਾਂ ਦੀ ਆਪਸ 'ਚ ਖਹਿਬਾਜ਼ੀ ਹੋਈ, ਤਾਂ ਉਸ ਤੋਂ ਬਾਅਦ ਅੱਜ ਤਕਰੀਬਨ 8 ਦੇ ਕਰੀਬ ਲੋਕ ਇਸ ਘਰ ਦੇ ਵਿੱਚ ਪੁੱਜੇ। ਤਾਂ ਇਹ ਘਰ ਦਾ ਜਿਹੜਾ ਗੇਟ ਸੀਗਾ ਉਸ ਵੇਲੇ ਲੌਕ ਸੀ ਔਰ ਇਸ ਦੀਵਾਰ ਟੱਪ ਕੇ ਜਿਹੜੇ ਲੋਕ ਜਿਹੜੇ ਨੇ ਉਹ ਘਰ ਦੇ ਅੰਦਰ ਗਏ ਤੇ ਘਰ ਦੇ ਅੰਦਰ ਜਾ ਕੇ ਜਦੋਂ ਉਹਨਾਂ ਦੇਖਿਆ ਕਿ ਥੱਲੇ ਵਾਲਾ ਪੋਰਸ਼ਨ ਸਾਰਾ ਬੰਦ ਸੀ, ਤਾਂ ਇਹ ਪੌੜੀਆਂ ਰਾਹੀਂ ਇਹ ਨੌਜਵਾਨ ਜਿਹੜੇ ਨੇ ਤਕਰੀਬਨ ਜਿਹੜੇ ਦੋ ਪਹਿਲਾਂ ਗਏ ਤੇ ਉਸ ਤੋਂ ਬਾਅਦ ਛੇ ਨੌਜਵਾਨ ਗਏ ਤੇ ਅੱਠ ਨੌਜਵਾਨਾਂ ਨੇ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਹ ਸੀੜੀਆਂ ਰਾਹੀਂ ਉੱਪਰ ਮਹਿਲਾ ਬੈਠੀ ਸੀ, ਤਾਂ ਉਸ ਦੇ ਉੱਤੇ ਹਮਲਾ ਕਰਕੇ ਉਸ ਨੂੰ ਜਿਹੜਾ ਹੈ ਤਾਬੜਤੋੜ ਉਹਦੇ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਕਿ ਮਹਿਲਾ ਆਪਣੀ ਜਾਨ ਗਵਾ ਚੁੱਕੀ ਹੈ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਨਾਂ ਪੌੜੀਆਂ ਦੇ ਵਿੱਚੋਂ, ਸਭ ਤੋਂ ਵੱਡੀ ਗੱਲ ਹੈ ਕਿ ਘਰ ਦੇ ਦਰਵਾਜ਼ੇ, ਥੱਲੜੇ ਦੇ ਦਰਵਾਜ਼ੇ ਜਿਹੜੇ ਸਾਰੇ ਬੰਦ ਸੀ। ਸਾਡੇ ਨਾਲ ਘਰ ਦੇ ਮੈਂਬਰ ਮੌਜੂਦ ਨੇ। ਸਰ, ਮਾਮਲਾ ਕੀ, ਕਿਉਂ ਇਸ ਤਰੀਕੇ ਨਾਲ ਕੀਤਾ ਗਿਆ?
ਪੁਰਾਣੀ ਰੰਜਿਸ਼ ਸੀ ਸਰ।
ਹਾਂਜੀ?
ਪੁਰਾਣੀ ਰੰਜਿਸ਼ ਸੀ।
ਕੀ ਰੰਜਿਸ਼
2.5-3 ਸਾਲ। ਛੋਟੀ ਜਿਹੀ ਗੱਲ ਤੋਂ ਹੋਈ ਸੀ, ਉਦੋਂ ਪਰਚੇ ਪੁਰਚੇ ਹੋਏ, ਹਵਾਈ ਫਾਇਰ ਦੇ ਪਰਚੇ ਸਾਡੇ ਤੇ ਕਰਾਏ ਸੀ ਇਹਨਾਂ ਨੇ। ਉਸ ਤੋਂ ਬਾਅਦ ਫੇਰ ਇਹਨੇ ਕਿਨਾਂ ਦਾ ਫਾਇਰ ਕੀਤੇ ਸੀ, ਕਿਨਾਂ ਦਾ ਜਾ ਕੇ ਸਾਜਨ ਮੋਟੇ ਨੇ, ਬੱਬੂ ਆ ਮੁੰਡਾ, ਉਹਨਾਂ ਦੇ ਘਰੇ ਜਾ ਕੇ ਤੇ 307 ਦਾ ਪਰਚਾ ਇਹਦੇ ਉੱਤੇ, ਉਦਾਂ ਹੀ ਸ਼ਰੇਆਮ ਘੁੰਮਦਾ। 2 ਨੰਬਰ ਦਾ ਕੰਮ ਕਰਦਾ, ਚਿੱਟੇ ਦਾ। ਇੱਕ ਲਵ ਮੁੰਡਾ ਬਤਾਊਂ, ਉਹ ਵੀ ਚਿੱਟਾ ਦਾ ਕੰਮ ਕਰਦਾ ਸ਼ਰੇਆਮ। ਪੁਲਿਸ ਨੂੰ ਵੀ ਪਤਾ, ਸਾਰਿਆਂ ਨੂੰ ਪਤਾ।
ਤੇ ਅੱਜ ਕੀ ਹੋਇਆ ਜਦੋਂ ਅੱਜ ਤੁਸੀਂ ਘਰ
ਮੇਰੀ 5 ਤਰੀਕ ਤੇ ਮੈਂ ਕਿਨੇ ਦਾ ਮੁੰਡਾ ਯਾਰ ਦੋਸਤ ਆ, ਉਹਦੀ ਤਰੀਕ ਸੀ, ਮੈਂ ਉੱਥੇ ਗਿਆ, ਉੱਥੇ ਇਹ ਸੀ।
5 ਤਰੀਕ ਨੂੰ?
ਹਾਂਜੀ, ਹਾਂਜੀ। ਅੱਛਾ। ਇਹਨਾਂ ਨੇ ਕਿਨਾ ਦਾ ਉੱਥੇ ਮੈਨੂੰ ਗਾਲਾਂ ਕੱਢੀਆਂ, ਮੈਂ ਚੁੱਪ ਕਰਕੇ ਸੁਣਦਾ ਰਿਹਾ। ਮੈਂ ਕਿਹਾ ਕੋਈ ਨਹੀਂ ਆ ਵੀ ਇਹ ਦੋ ਤਿੰਨ ਜਾਣੇ ਹੈਗੇ ਆ। ਤੇ ਬਾਅਦ ਵਿੱਚ ਇਹਨਾਂ ਨੇ ਰਾਤੀ ਮੈਨੂੰ ਕਿਨਾ ਦਾ ਫੋਨ ਬੜੇ ਕੀਤੇ, ਮੇਰੇ ਕੋਲ ਡਿਟੇਲ ਪਈ ਆ, ਮੇਰੀ ਰਿਕਾਰਡਿੰਗ ਮੇਰੀ ਵਾਈਫ ਦੀ ਪਈ ਆ। ਹਾਂਜੀ।
ਕੀ ਕਹਿੰਦੇ ਰਹੇ?
ਵੀ ਆ ਘਰੋਂ ਬਾਹਰ ਆ, ਘਰੋਂ ਬਾਹਰ ਆ। ਮੇਰੇ ਕੋਲ ਵੀਡੀਓ ਹੈਗੀ ਆ, ਵੇਖੋ ਕਿੰਨੀ ਮੰਡੀਰ ਆ ਕਹਿੰਦੇ।
ਤੇ ਨਹੀਂ, ਤੇ ਅੱਜ ਕੀ ਹੋਇਆ? ਅੱਜ ਤੁਸੀਂ ਘਰ ਨਹੀਂ ਸੀ ਉਸ ਵੇਲੇ?
ਮੈਂ ਜਦੋਂ ਘਰੋਂ ਗਿਆ ਨਾ, ਅੱਧੇ ਘੰਟੇ ਬਾਅਦ ਸੀਨ ਹੋ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਘਰੋਂ ਚਲ ਗਿਆ ਵਾ। ਉਹਨੇ ਫਿਰ ਮੇਰੀ ਵਾਈਫ ਨੇ ਕਿਹਾ ਵੀ ਆ ਵੀ ਉਹ ਦਫ਼ਤਰੇ ਬੈਠਾ ਜੇ, ਉਹਦੇ ਨਾਲ ਜਾ ਕੇ ਗੱਲ ਕਰ ਲਓ। ਉਹਨੇ ਗਾਲਾਂ ਵੀ ਕੱਢੀਆਂ ਇਹਨਾਂ ਨੂੰ। ਤੇ ਮੈਂ ਉਹਨੂੰ ਪੁੱਛਿਆ ਵੀ, ਮੈਂ ਕਿਹਾ ਚਲ ਗਏ ਆ? ਆਂਦੀ ਆਹੋ ਚਲ ਗਏ ਆ, ਪਰ ਆਂਦੀ ਇੱਕ ਮੁੰਡਾ ਆਂਦਾ ਸੀ ਇਹਨੂੰ ਮਾਰ ਦਈਏ। ਤੇ ਬਾਅਦ ਚੋਂ ਆਂਦੀ ਕਿ ਨਾਲੇ ਦਾ ਭਰ ਚਲ ਗਏ। ਤੇ ਮੈਨੂੰ ਕੀ ਪਤਾ ਸੀ, ਮੈਂ ਕਿਹਾ ਚੱਲ ਮੈਂ ਥਾਣੇ ਦਰਖਾਸਤ ਦੇ ਕੇ ਫੇਰ ਆਉਣਾ। ਮੈਂ ਥਾਣੇ ਜਾ ਕੇ ਉਸੇ ਵੇਲੇ ਤਿੰਨ ਕਾਲਾਂ ਕੀਤੀਆਂ ਨੇ, ਚੁੱਕਿਆ ਨਹੀਂ। ਮੁੰਡਾ ਨਾਲ ਹੀ ਆ।
ਥਾਣੇ ਦਰਖਾਸਤ ਦੇਣ ਗਏ ਉਸ ਵੇਲੇ?
ਹਾਂਜੀ, ਮੈਂ ਉਸੇ ਵੇਲੇ ਥਾਣੇ ਚਲ ਗਿਆ।
ਅੰਦਰ ਕਿਵੇਂ ਆਏ? ਘਰ ਦੇ ਅੰਦਰ ਕਿਵੇਂ ਆਏ?
ਪਤਾ ਨਹੀਂ ਸਰ।
ਦੀਵਾਰ ਟੱਪ ਕੇ ਦੱਸਿਆ ਜਾ ਰਿਹਾ।
ਸ਼ਾਇਦ ਗੇਟ ਟੱਪ ਕੇ ਆਏ ਹੋਣ ਸ਼ਾਇਦ।
ਦੀਵਾਰ ਟੱਪ ਕੇ, ਦੇਖੋ ਕਿ ਇਹ ਦੀਵਾਰ ਟੱਪ ਕੇ ਜਿਹੜੇ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਅੰਦਰ ਆਏ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਹਮਲਾ ਕਰ ਦਿੱਤਾ। ਭਾਜੀ, ਫਿਰ ਕੀ ਕਾਰਨ, ਮਤਲਬ ਜਨਾਨੀ ਦੀ ਕੋਈ ਲੜਾਈਬਾਜ਼ੀ ਸੀ?
ਉਹਨੇ ਗਾਲਾਂ ਕੱਢੀਆਂ ਨਾ ਉਹਨਾਂ ਨੂੰ ਵੀ ਭਾਈਆ ਤੁਹਾਡਾ, ਸਿੱਧਾ ਉਹਨੇ ਕਿਹਾ ਵੀ ਭਾਈਆ ਤੁਹਾਡਾ ਉੱਥੇ ਦਫ਼ਤਰੇ ਆ, ਉਹਨਾਂ ਨਾਲ ਗੱਲ ਜਾ ਕੇ ਕਰੋ। ਗੰਦੀਆਂ ਗਾਲਾਂ ਕੱਢੀਆਂ ਇਸ ਚੱਕਰ 'ਚ ਮੇਰੇ ਹਿਸਾਬ ਦੇ ਨਾਲ।
ਕਿਉਂਕਿ ਜਦੋਂ ਗਾਲਾਂ ਕੱਢੀਆਂ ਨਾ ਇਹਨੇ, ਉਦੋਂ ਉਹਨਾਂ ਨੇ ਕਿਹਾ, ਇੱਕ ਮੁੰਡੇ ਨੇ, ਗਿਆਨੀ ਪਿੱਛੇ ਬੈਠਾ ਸੀ, ਮੇਰੀ ਵਾਈਫ ਨੇ ਕਿਹਾ ਵੀ ਇਹ ਬੜੀਆਂ ਗਾਲਾਂ ਕੱਢਣ ਡਈ ਆ, ਪਹਿਲਾਂ ਇਹਨੂੰ ਠੋਕ ਦਈਏ, ਉਹਨਾਂ ਦਾ ਕੰਮ ਤੇ ਕਰਨਾ ਦੋਵਾਂ ਭਰਾਵਾਂ ਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਸ ਰਸਤੇ ਰਾਹੀਂ ਇਸ ਘਰ ਦੇ ਵਿੱਚ ਜਿਹੜਾ ਜਾਂਦੇ ਨੇ ਤਾਂ ਇਹ ਸੀੜੀਆਂ ਰਾਹੀਂ ਉੱਪਰ ਜਾਂਦੇ ਨੇ ਤੇ ਉਸ ਵੇਲੇ ਔਰਤ ਘਰ 'ਚ ਇਕੱਲੀ ਸੀ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੇਖਿਆ ਕਿ ਘਰ 'ਚ ਇਕੱਲੀ ਔਰਤ ਹੈ ਤਾਂ ਉਹਨਾਂ ਨੇ ਉੱਥੇ ਜਾ ਕੇ ਘਰ ਦੇ ਵਿੱਚ ਜਾ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਇਸ ਦੇ ਵਿੱਚ ਜਿਹੜੀ ਹੈ ਉਸ ਔਰਤ ਦੀ ਜਾਨ ਜਾ ਚੁੱਕੀ ਹੈ। ਤਸਵੀਰਾਂ ਤੁਹਾਨੂੰ ਉਸ ਘਰ ਦੀਆਂ ਦਿਖਾ ਰਹੇ ਹਾਂ, ਉਸ ਪੋਰਸ਼ਨ ਦੀਆਂ ਦਿਖਾ ਰਹੇ ਹਾਂ ਜਿੱਥੇ ਕਿ ਘਿਨਾਉਣਾ ਨਾਚ ਖੇਡਿਆ ਗਿਆ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ। ਪਰਿਵਾਰ ਵਾਲੇ ਰੋ ਰੋ ਕੇ ਬੁਰਾ ਹਾਲ ਹੈ, ਪਰ ਦੂਜੇ ਪਾਸੇ ਜਿਹੜਾ ਹੈ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕੀ ਮਸਲਾ ਹੈ। ਸਰ, ਕੀ ਮਾਮਲਾ ਹੈ ਜੀ ਜਿਹੜੀ ਇੱਕ ਅੱਜ ਇੱਥੇ ਇੱਕ ਮਰਡਰ ਅਟੈਕ ਹੋਇਆ, ਕੀ ਕਹੋ?
ਇਹ ਜੀ ਅੱਜ ਮਿਤੀ 8 ਜੁਲਾਈ ਨੂੰ ਵਕਤ ਤਕਰੀਬਨ 12:50 ਮਿੰਟ ਤੇ ਸਾਨੂੰ ਇੱਕ ਫੋਨ ਕਾਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ ਵਾਰਡ ਨੰਬਰ 4 rajasansi ਵਿੱਚ ਇੱਕ ਲੇਡੀ ਜਿਸ ਦਾ ਨਾਮ ਹੈ ਹਰਜਿੰਦਰ ਕੌਰ, ਉਮਰ ਤਕਰੀਬਨ 35 ਸਾਲ, ਪਤਨੀ ਭਗਵੰਤ ਸਿੰਘ ਉਰਫ ਮੰਨਾ, ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਮੌਕੇ ਤੇ ਅਸੀਂ ਜਾ ਕੇ ਜਦ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਦੇ ਹਾਂ, ਉੱਥੇ ਸਾਨੂੰ ਪਤਾ ਲੱਗਦਾ ਕਿ ਇਹ ਇੱਕ ਆਪਸੀ ਰੰਜਿਸ਼ਬਾਜੀ ਕਰਕੇ ਇਹ ਵਾਰਦਾਤ ਹੋਈ ਹੈ ਤੇ ਜਿਹੜੇ ਬੰਦਿਆਂ ਦੇ ਨਾਮ ਪਰਿਵਾਰ ਵਾਲਿਆਂ ਨੇ ਸਾਨੂੰ ਦੱਸੇ ਨੇ, ਇਹ ਅਸੀਂ 8 ਬੰਦਿਆਂ ਤੇ ਬਾਈ ਨੇਮ FIR register ਕੀਤੀ ਹੈ, ਜਿਨ੍ਹਾਂ ਵਿੱਚੋਂ 2 ਬੰਦਿਆਂ ਨੂੰ SHO rajasansi Ajaypal ਜੀ ਨੇ ਬਹੁਤ ਮੁਸਤੈਦੀ ਨਾਲ ਰੇਡ ਕਰਦਿਆਂ ਹੋਇਆ ਅਰੈਸਟ ਕਰ ਲਿਆ ਤੇ ਅਸੀਂ ਹੋਰ ਵੀ ਬੰਦੇ ਫੜ ਰਹੇ ਹਾਂ।
ਤੇ ਸਰ, ਕਾਰਨ ਕੀ ਰਿਹਾ, ਆਖਿਰਕਾਰ ਕਿਉਂ ਮਾਰਿਆ ਗਿਆ ਜਨਾਨੀ?
ਜਿੰਨਾ ਕਿ ਸਾਨੂੰ ਪਤਾ ਲੱਗਿਆ ਹੈ, ਪੁਰਾਣੀ ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਸੀ। ਅੱਜ ਤੋਂ 2 ਕੁ ਦਿਨ ਪਹਿਲਾਂ ਇਹ ਕਚਹਿਰੀਆਂ 'ਚ ਇਕੱਠੇ ਹੋਏ, ਉੱਥੋਂ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ, ਜਿਸ ਤੋਂ ਬਾਅਦ ਇਹ ਮਾਮਲਾ ਵੱਧ ਗਿਆ ਤੇ ਇਹ ਧਮਕੀਆਂ ਦੇਣ ਤੇ ਆ ਗਏ। ਕੱਲ੍ਹ ਰਾਤ ਨੂੰ ਇਹਨਾਂ ਦੀ ਫੋਨ ਕਾਲ ਤੇ ਕਾਫੀ ਗੱਲਾਂ ਹੋਈਆਂ ਨੇ। ਇਹਨਾਂ ਦੇ ਮੋਬਾਈਲ ਫੋਨਸ ਅਸੀਂ ਰਿਕਵਰ ਕੀਤੇ, ਉਹ ਵੀ ਅਸੀਂ ਡਿਟੇਲਸ ਚੈੱਕ ਕਰ ਰਹੇ ਹਾਂ। ਤੇ ਅੱਜ ਇਹਨਾਂ ਨੇ ਮਿਲਣ ਦਾ ਟਾਈਮ ਪਾਇਆ ਸੀ। ਜਦੋਂ ਉਹ ਭਗਵੰਤ ਸਿੰਘ ਉਰਫ ਮੰਨਾ ਨਹੀਂ ਮਿਲਿਆ ਇਹਨਾਂ ਨੂੰ, ਤਾਂ ਇਹ ਦੋ ਬੰਦੇ ਉਸ ਦੇ ਘਰੇ ਚੱਲ ਗਏ ਤੇ ਘਰ ਦੇ ਅੰਦਰ ਵੜ ਕੇ ਉਹਦੀ ਪਤਨੀ ਨੂੰ ਗੋਲੀਆਂ ਮਾਰਤੀਆਂ।
ਤੇ ਲੜਾਈ ਕਾਹਦੀ, ਰੰਜਿਸ਼ ਕਾਹਦੀ ਸੀ ਕਚਹਿਰੀ ਦੇ ਵਿੱਚ? ਕੇਸ ਇੱਕ ਦੂਜੇ ਦੇ ਉੱਤੇ ਸੀਗਾ?
ਪੁਰਾਣਾ ਇਹਨਾਂ ਦਾ ਕੋਈ ਕੇਸ ਰਜਿਸਟਰ ਕਰਾਇਆ ਸੀ ਉਹਨਾਂ ਬੰਦਿਆਂ ਤੇ, ਜਿਸ ਦੀ ਡਿਟੇਲਸ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਵੀ ਇਹ ਪੁਰਾਣੀ ਗੱਲ ਹੈ, ਇਸ ਤੋਂ ਬਾਅਦ ਵੀ ਇਹਨਾਂ ਦੀ ਤੂ ਤੂ ਮੈਂ ਮੈਂ ਆਪਸ ਵਿੱਚ ਚੱਲਦੀ ਰਹਿੰਦੀ, ਕਿਉਂਕਿ ਪਿੰਡ ਦੇ ਹੀ ਮੁੰਡੇ ਨੇ। ਤੇ ਉਹ ਗੱਲ ਬਸ ਮਸਲਾ ਵੱਧ ਗਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਤੇ ਜਨਾਨੀ ਦਾ ਤੇ ਕੋਈ ਕਸੂਰ ਨਹੀਂ ਜਿਹੜੀ ਮਰੀ?
ਨਹੀਂ, ਜਨਾਨੀ ਦਾ ਕੋਈ ਕਸੂਰ ਨਹੀਂ।
ਮਾਰਨ ਤੇ ਘਰ ਵਾਲੇ ਨੂੰ ਗਏ ਸੀ ਜਨਾਨੀ? ਮਾਰਨ ਵਾਸਤੇ ਗਏ ਸੀ, ਉਹਦੇ ਘਰ ਵਾਲੇ ਨੂੰ ਮਾਰਨ ਗਏ ਸੀ?
ਉਹਦੇ ਘਰ ਵਾਲੇ ਨੂੰ ਮਾਰਨ ਗਏ ਸੀ। ਜਿੱਦਾਂ ਕਿ ਸਾਨੂੰ ਮੌਕੇ ਦੇ ਗਵਾਹਾਂ ਨੇ ਦੱਸਿਆ ਕਿ ਉੱਥੇ ਕਾਫੀ ਦੇਰ ਖੜੇ ਵੀ ਰਹੇ ਨੇ, ਸ਼ਾਇਦ ਉਸ ਬੰਦੇ ਨੂੰ ਫੋਨ ਕਾਲ ਕਰ ਰਹੇ ਸੀ ਜਾਂ ਉਸ ਦੀ ਵੇਟ ਕਰ ਰਹੇ ਸੀ, ਪਰ ਜਦੋਂ ਉਹ ਨਹੀਂ ਆਇਆ ਤੇ ਉਹਦੇ ਘਰ ਦੇ ਅੰਦਰ ਵੜ ਗਏ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਸਰ?
ਅਸੀਂ FIR register ਕਰ ਲਈ ਹੈ 8 ਬੰਦਿਆਂ ਤੇ ਬਾਈ ਨੇਮ, ਜਿਨ੍ਹਾਂ ਵਿੱਚੋਂ 2 ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਬਾਕੀ ਵੀ ਅਸੀਂ ਅਰੈਸਟ ਕਰਨ ਲਈ ਰੇਡ ਕਰ ਰਹੇ ਹਾਂ ਲਗਾਤਾਰ।
ਸਰ, ਪਤਾ ਲੱਗਾ ਸਰ, ਉਹਨਾਂ ਨੇ ਅੰਦਰੋਂ ਦਰਵਾਜ਼ਾ ਬੰਦ ਕੀਤਾ ਤੇ ਇਹਨਾਂ ਨੇ ਕੰਧ ਟੱਪ ਕੇ ਉਹਨਾਂ ਦੇ ਘਰ ਗਏ?
ਨਹੀਂ, ਇਹ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਸਾਨੂੰ ਸਾਰੀ ਜਿੱਦਾਂ ਹੀ ਡਿਟੇਲ ਮਿਲਦੀ ਹੈ ਕਿ ਇਹ ਕਿਹੜੇ ਮੋਟਰਸਾਈਕਲ ਤੇ ਆਏ ਨੇ, ਕਿੰਨੇ ਬੰਦੇ ਆਏ ਨੇ, ਕਿੰਨੀ ਦੇਰ ਉੱਥੇ ਖੜੇ ਨੇ ਤੇ ਕਿੱਦਾਂ ਅੰਦਰ ਵੜੇ ਨੇ, ਇਹ ਸਾਰੀ ਗੱਲਾਂ ਅਸੀਂ ਜਦੋਂ ਸਾਨੂੰ ਵੈਰੀਫਾਈ ਹੋ ਜੂਗੀਆਂ, ਉਹਦੀ ਦੱਸ ਦਾਂਗੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਇੱਕ ਸ਼ਖਸ ਜਿਸ ਨੂੰ ਕਿ ਮਾਰਨ ਵਾਸਤੇ ਇਹ ਨੌਜਵਾਨ ਜਾਂਦੇ ਨੇ, ਲੇਕਿਨ ਉਹ ਸ਼ਖਸ ਘਰ ਨਹੀਂ ਮਿਲਦਾ। ਤਾਂ ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਇੰਨਾ ਗੁੱਸਾ ਆਉਂਦਾ ਹੈ ਕਿ ਘਰ ਦੀ ਦੀਵਾਰਾਂ ਟੱਪ ਕੇ ਉਸ ਘਰ ਦੇ ਅੰਦਰ ਦਾਖਲ ਹੋਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਉਸ ਘਰ ਦੇ ਵਿੱਚ ਉਸ ਵਿਅਕਤੀ ਦੀ ਜਿਹੜੀ ਪਤਨੀ ਸੀ, ਜਿਹਦਾ ਕਿ ਇੱਕ 4 ਤੋਂ 5 ਮਹੀਨੇ ਦਾ ਬੱਚਾ ਵੀ ਦੱਸਿਆ ਜਾ ਰਿਹਾ ਹੈ, ਉਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਉਸ ਦੇ ਬਾਅਦ ਉਸ ਨੂੰ ਛਲਨੀ ਕਰ ਦਿੱਤਾ, ਜਿਸ ਦੇ ਵਿੱਚ ਕਿ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅੱਠ ਲੋਕਾਂ ਤੇ ਪਰਚਾ ਦਰਜ ਕੀਤਾ, ਦੋ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਦੀ ਭਾਲ ਜਾਰੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਤਾਂ ਸਮਾਜ ਦੇ ਉਸ ਦ੍ਰਿਸ਼ ਨੂੰ ਦਿਖਾ ਰਹੀ ਹੈ ਕਿਸ ਤਰੀਕੇ ਦੇ ਨਾਲ ਲੋਕ ਅੱਜਕੱਲ੍ਹ ਹਿੰਸਕ ਹੋ ਰਹੇ ਨੇ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ ਨੇ। ਲੇਕਿਨ ਫਿਲਹਾਲ ਇਸ ਵੇਲੇ ਅੰਜਾਮ ਇਹਨਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਤਾਂ ਹੁਣ ਦੇਖਣਾ ਹੋਏਗਾ ਪੁਲਿਸ ਬਾਕੀ ਛੇ ਦੋਸ਼ੀਆਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.